ਛੋਟੇ ਹੁੰਦੇ ਤੋਂ ਮੈਂ ਇਹ ਸੀਗਾ ਮਤਲਬ ਕਿ ਮੈਂ Punjab ਪੁਲਿਸ 'ਚ ਆਵਾਂ, ਇੱਕ ਸੇਵਾ ਦਾ ਮੌਕਾ ਮਿਲਦਾ ਹੈ। ਇਸ ਕਰਕੇ ਮੈਨੂੰ ਸ਼ੁਰੂ ਤੋਂ ਹੀ ਸੀਗਾ ਵੀ ਮੈਂ Punjab ਪੁਲਿਸ 'ਚ ਭਰਤੀ ਹੋਵਾਂ। ਇਸ ਕਰਕੇ ਮੈਂ ਸ਼ੁਰੂ ਤੋਂ ਖੇਡਾਂ ਕਰਕੇ ਇੱਧਰ ਆਇਆ ਸੀਗਾ ਤੇ ਇੱਥੇ ਜਿਸ ਤਰ੍ਹਾਂ ਦਾ ਸਾਨੂੰ ਮਾਹੌਲ ਮਿਲਿਆ ਗਰਾਊਂਡ ਵਿੱਚ, ਸਾਨੂੰ ਐਲਓ ਸਾਹਿਬ, ਸੀਆਈਡੀ ਸਾਹਿਬ ਨੇ ਸਾਨੂੰ ਟ੍ਰੇਨਿੰਗ ਦਿੱਤੀ। ਗਰਾਊਂਡ ਵਿੱਚ ਬਹੁਤ ਸਖਤ ਟ੍ਰੇਨਿੰਗ ਦਿੱਤੀ ਗਈ ਆ। ਗਰਾਊਂਡ ਤੋਂ ਬਾਅਦ ਸਾਨੂੰ ਬੱਚਿਆਂ ਦਾ ਵਿਵਹਾਰ ਕੀਤਾ ਗਿਆ, ਸਾਨੂੰ ਬਹੁਤ ਵਧੀਆ ਲੱਗਾ ਤੇ ਅਸੀਂ ਆਸ ਕਰਦੇ ਹਾਂ ਵੀ ਅੱਗੇ ਚੱਲ ਕੇ ਵੀ ਸਾਨੂੰ ਟ੍ਰੇਨਿੰਗ ਸੈਂਟਰ ਵਿੱਚ ਵੀ ਇਸ ਤਰ੍ਹਾਂ ਦਾ ਸਟਾਫ ਮਿਲੂਗਾ। ਮੈਂ ਦੋ ਸੌ ਸਾਥੀਆਂ ਦਾ ਗਰੁੱਪ ਜਾ ਰਿਹਾ ਹੈ। ਇਹ ਕਹਿਣਾ ਚਾਹੁੰਦੇ ਹਾਂ ਕਿ ਆਉਣ ਵਾਲੀ ਪੀੜ੍ਹੀ, ਜਿਵੇਂ ਕਿ ਅੱਜ ਕੱਲ੍ਹ ਕਹਿ ਰਹੇ ਆ ਨਸ਼ਿਆਂ 'ਚ ਬਹੁਤ ਵੱਧ ਰਹੇ ਨੇ, ਕਿ ਨਸ਼ਿਆਂ ਤੋਂ ਦੂਰ ਰਹਿਣਾ, ਗਰਾਊਂਡ 'ਚ ਮਿਹਨਤ ਕਰਨ ਤੇ ਸਮੇਂ ਸਮੇਂ ਸਿਰ ਜਿਸ ਤਰ੍ਹਾਂ ਭਰਤੀਆਂ ਹੋ ਰਹੀਆਂ ਨੇ, ਭਰਤੀ ਹੋਣ ਤੇ ਆਪਣੇ ਸਮਾਜ ਦੀ ਸੇਵਾ ਲਈ ਆਉਣ।
ਇਸ ਦੀ ਯਾਦ, ਅੱਜ ਦੇ ਦਿਨ ਦੀ ਯਾਦ ਜਦੋਂ ਵੀ ਯਾਦ ਕਰੋਗੇ, ਮਨ ਦੇ ਵਿੱਚ ਇੱਕ ਗੁਦਗੁਦੀ ਪੈਦਾ ਕਰੇਗੀ।
ਖਿੱਚ ਕੇ ਲਾ ਦੇ ਜੋ ਸ਼ਾਬਾਸ਼। ਉਹ ਖਿੱਚ ਕੇ ਖਿੱਚ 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 ਖਿੱਚ।
ਇਹ ਸਾਡਾ ਦੋ ਸੌ ਰੰਗਰੂਟ, ਜਿਹਨੂੰ ਕਰੀਬ ਦੋ ਢਾਈ ਮਹੀਨੇ ਹੋ ਗਏ, ਉਹ ਸਾਡੇ ਕੋਲ ਪਹਿਲਾਂ ਇੱਥੇ ਟ੍ਰੇਨਿੰਗ ਲੈ ਲਿਆ ਸੀ ਪੁਲਿਸ ਲਾਈਨ 'ਚ। ਉਹ ਜਲੰਧਰ ਆਪਦੀ ਜਿਹੜੀ ਟ੍ਰੇਨਿੰਗ ਆ ਉਹ ਲੈਣ ਵਾਸਤੇ ਜਾ ਰਿਹਾ, ਜਿਹੜਾ ਇਹ ਉਹਨਾਂ ਨੂੰ ਇੱਕ ਕਿਸਮ ਦੀ ਇੱਥੋਂ ਵਿਦਾਇਗੀ ਪਾਰਟੀ ਦਿੱਤੀ ਗਈ ਹੈ। ਔਰ ਇਹਨਾਂ ਬੱਚਿਆਂ ਨੂੰ ਸੀਬੀਆਈ ਸਾਹਿਬ ਦਲਜੀਤ ਸਿੰਘ ਨੇ ਕਾਫੀ ਮਿਹਨਤ ਕਰਾਈ ਔਰ ਸਾਡੇ ਐਸਐਸਪੀ ਸਾਹਿਬ ਸ਼੍ਰੀ ਇੰਦਰਬੀਰ ਸਿੰਘ ਆਈਪੀਐਸ ਦਾ ਇਸ ਗੱਲ 'ਚ ਬਹੁਤ ਸਹਿਯੋਗ ਔਰ ਸਾਡਾ ਜੋ ਵੀ ਦਫ਼ਤਰ ਦਾ ਸਟਾਫ, ਜਿੱਦਾਂ ਕਿ ਓਸੀ ਬ੍ਰਾਂਚ ਜਾਂ ਹੋਰ ਬ੍ਰਾਂਚ ਹੈ, ਸਾਡੇ ਸਟੈਨੋ ਸਾਹਿਬ, ਹਰ ਬੰਦਾ ਸਾਡਾ ਸਹਿਯੋਗ ਦਿੰਦਾ ਸੀ। ਉਸੇ ਸਹਿਯੋਗ ਸਦਕਾ ਹੀ ਤੁਸੀਂ ਦੇਖਿਆ ਕਿ ਅੱਜ ਇੱਕ ਅੰਡਰ ਟ੍ਰੇਨਿੰਗ ਮੁੰਡੇ ਜਿਹੜੇ ਨੇ ਉਹ ਕਿਸ ਤਰ੍ਹਾਂ ਆਪਰੇਟ ਕਰ ਰਿਹਾ। ਪਹਿਲੀ ਵਾਰੀ ਹੋ ਰਿਹਾ ਜੀ ਇਹ, ਸਾਡੇ ਐਸਐਸਪੀ ਸਾਹਿਬ ਦੀ ਜਿਹੜੀ ਰਹਿਨਮਾਈ ਹੇਠ ਪਹਿਲਾ ਸਮਾਗਮ ਹੋ ਰਿਹਾ। ਕਾਫੀ ਭਰਤੀਆਂ ਹੋ ਚੁੱਕੀਆਂ ਜੀ, ਪਰ ਇਹ ਪਹਿਲਾ ਹੀ ਸਮਾਗਮ ਇਸ ਤਰ੍ਹਾਂ ਦਾ ਹੋਇਆ। ਦੋ ਸੌ ਰੰਗਰੂਟ ਜਾ ਰਿਹਾ ਜੀ। ਇਹ ਛੇ ਮਹੀਨੇ ਦੀ ਟ੍ਰੇਨਿੰਗ ਕਰਕੇ ਤਿੰਨ ਮਹੀਨੇ ਫਿਰ ਵਾਪਸ ਸਾਡੇ ਕੋਲ ਆਉਣਗੇ, ਇੱਥੇ ਜ਼ਿਲ੍ਹੇ ਦੇ ਵਿੱਚ ਟ੍ਰੇਨਿੰਗ ਲੈਣਗੇ ਔਰ ਉਸ ਤੋਂ ਬਾਅਦ ਪੰਦਰਾਂ ਦਿਨ ਇਹ ਫਿਰ ਜਾਣਗੇ, ਇਹਨਾਂ ਦਾ ਬੈਚ ਪਾਸ ਹੋਊਗਾ। ਇਹ ਇੱਕ ਪੂਰੇ ਸਿਪਾਹੀ ਬਣ ਕੇ ਆਪ ਦੇਸ਼ ਦੀ ਸੇਵਾ ਕਰਨਗੇ। ਸਭ ਤਿੰਨ ਮਹਿਲਾ ਕਰਮਚਾਰੀ ਨੇ ਜਿਹੜੀਆਂ ਹਾਲੇ ਟ੍ਰੇਨਿੰਗ ਲਈ ਨਹੀਂ ਜਾ ਰਹੀਆਂ, ਕਿਉਂਕਿ ਉਹਨਾਂ ਦੀ ਜਿਹੜੀ ਟ੍ਰੇਨਿੰਗ ਆ ਉਹ ਫਿਲੌਰ ਵਿਖੇ ਹੋਣੀ ਆ। ਮੇਰੇ ਖਿਆਲ ਨਾਲ ਉਹ ਇੱਕ ਅਪ੍ਰੈਲ ਤੋਂ ਆਪਣੀ ਟ੍ਰੇਨਿੰਗ ਤੇ ਫਿਲੌਰ ਜਾਣਗੇ।
बाजू तो चलेगा पीछे हट नकल चल और आगे बढ़ेगा पहले हट और पीछे लौटेगा पीछे हट।
Really, I am very glad. ਮੈਂ ਬਹੁਤ ਖੁਸ਼ ਹਾਂ ਦੇਖ ਕੇ ਤੁਹਾਡਾ level of training, level of discipline.